ਸਟੱਡੀ ਲਈ ਹਰੇਕ ਬੰਦੇ ਨੂੰ ਪਤਾ ਕਿ ਪਲੱਸ 2 ਕੀਤੀ ਹੋਵੇ, 5 ਬੈਂਡ 6 ਬੈਂਡ ਹੋਣ ਤੁਹਾਡੇ ਓਵਰਆਲ, ਜਾਂ ਵੀ ਤੁਸੀਂ ਪੀਟੀਈ ਕੀਤੀ, ਤੁਹਾਡੇ 60 ਹੋਣ, ਤਾਂ ਤੁਸੀਂ study visa ਲੈ ਸਕਦੇ ਹੋ। ਪਰ ਜੇ ਕੋਈ ਵਰਕ ਤੇ ਜਾਣਾ ਚਾਹੁੰਦਾ, ਉਹਨੂੰ ਕਿਵੇਂ ਪਤਾ ਆਪਣੇ ਆਪ ਨੂੰ ਦੇਖ ਸਕਦਾ ਵੀ ਮੇਰੀ ਐਲੀਜੀਬਿਲਟੀ ਯਾਰ, ਵੀ ਮੈਂ ਵਰਕ ਲਈ ਅਪਲਾਈ ਕਰ ਸਕਦਾ?
ਐਲੀਜੀਬਲ ਹਾਂ ਕਿ ਨਹੀਂ? ਬਿਲਕੁਲ ਸਰ, ਦੇਖੋ, ਐਟਲਾਂਟਿਕ ਦੇ ਵਿੱਚ ਮਿਨੀਮਮ ਪਲੱਸ 2 ਚਾਹੀਦੀ ਹੈ, 5.5 ਓਵਰਆਲ ਜੀਟੀ ਦੇ ਵਿੱਚ ਚਾਹੀਦੇ ਹੈ ਜਾਂ ਫਿਰ ਪੀਟੀਈ ਕੋਰ ਤੁਸੀਂ ਕਰ ਸਕਦੇ ਹੋ। ਮਿਨੀਮਮ 1 ਔਰ 2 ਇਅਰ ਦਾ ਐਕਸਪੀਰੀਅੰਸ ਸਾਨੂੰ ਰਿਕੁਆਇਰਡ ਹੈ। ਜੇ ਅੱਜ ਆਪਾਂ ਗੱਲ ਕਰੀਏ, we have option for security guards also. ਸਾਡੇ ਕੋਲ ਬਹੁਤ ਸਾਰੀ ਜਿਹੜੀ ਵੈਕੈਂਸੀ ਹੈ ਐਟਲਾਂਟਿਕ ਪ੍ਰੋਵਿੰਸ ਦੇ ਵਿੱਚ। ਐਟਲਾਂਟਿਕ ਦਾ ਸਭ ਤੋਂ ਵੱਡਾ ਫਾਇਦਾ ਹੈ ਕਿ ਉਹ ਪੀਆਰ ਨਾਲ ਦੇ ਰਹੇ ਹੈ, ਅਪ ਫਰੰਟ ਦੇ ਰਹੇ ਹੈ ਤੇ ਪ੍ਰੀ ਅਪਰੂਵਡ ਸਾਡੇ ਕੋਲ ਜੌਬਸ ਅਵੇਲੇਬਲ ਹੈ। ਸਿਕਿਉਰਿਟੀ ਗਾਰਡਸ ਵੀ ਅਪਲਾਈ ਕਰ ਸਕਦੇ ਹੈ, ਉਹਦੇ ਲਈ ਕੋਈ ਖਾਸ ਰਿਕੁਆਇਰਮੈਂਟ ਨਹੀਂ ਹੈ। ਮਿਨੀਮਮ ਪਲੱਸ 2 ਹੋਣੀ ਚਾਹੀਦੀ ਹੈ, 5 ਬੈਂਡ, 5.5 ਬੈਂਡ ਨਾਲ ਵੀ ਤੁਸੀਂ ਅਪਲਾਈ ਕਰ ਸਕਦੇ ਹੋ। 1 ਇਅਰ, 2 ਇਅਰ ਦਾ ਮਿਨੀਮਮ ਐਕਸਪੀਰੀਅੰਸ ਚਾਹੀਦਾ ਹੈ ਐਜ਼ ਅ ਸਿਕਿਉਰਿਟੀ ਗਾਰਡ ਜਾਂ ਫਿਰ ਤੁਸੀਂ ਉਸ ਤੋਂ ਰਿਲੇਟਡ ਕਿਸੇ ਵੀ ਪ੍ਰੋਫੈਸ਼ਨ ਦੇ ਵਿੱਚ ਜੌਬ ਕਰ ਰਹੇ ਹੋ। ਤੇ ਇਸ ਤੋਂ ਇਲਾਵਾ ਜੇ ਤੁਸੀਂ ਗ੍ਰੈਜੂਏਟ ਹੋ ਪਰ ਤੁਸੀਂ ਕਹਿ ਰਹੇ ਹੋ ਕਿ ਐਟਲਾਂਟਿਕ ਦਾ ਜਿਹੜਾ ਪ੍ਰੋਸੈਸ ਹੈ, it's a long process, ਸਾਨੂੰ ਥੋੜਾ ਛੇਤੀ ਚਾਹੀਦਾ ਹੈ। ਜਿਵੇਂ ਆਪਾਂ ਗੱਲ ਕਰੀਏ, ਤੁਹਾਡਾ ਨੋਕ ਡਿਸਾਈਡ ਕਰਦਾ ਹੈ ਕਿ ਤੁਹਾਡੀ ਕਿਹੜੇ ਪ੍ਰੋਵਿੰਸ ਦੀ ਜਿਹੜੀ ਪੀਆਰ ਹੈ ਅਸੀਂ ਲੈ ਕੇ ਦੇਵਾਂਗੇ। ਮੋਸਟ ਆਫ the time ਸਾਨੂੰ ਜਿਹੜੇ ਟੈਕਨੀਕਲ ਪ੍ਰੋਫੈਸ਼ਨਸ ਨੇ ਉਹ ਅਪਰੋਚ ਕਰਦੇ ਹੈ ਤੇ we mostly prefer them Alberta Tech Pilot Program. ਇਸ ਤੋਂ ਇਲਾਵਾ ਫਾਰਮਰਸ ਅਪਲਾਈ ਕਰਦੇ ਹੈ, ਐਗਰੀ ਪਾਇਲਟ ਪ੍ਰੋਗਰਾਮ ਹੁੰਦਾ, ਉਹਦੇ ਲਈ ਤੁਹਾਡੇ ਕੋਲ 1 ਇਅਰ ਦਾ ਫਾਰਮ ਸੁਪਰਵਾਈਜ਼ਰ ਦਾ ਐਕਸਪੀਰੀਅੰਸ canada ਦੇ ਵਿੱਚ ਹੋਣਾ ਚਾਹੀਦਾ ਹੈ। ਇਸ ਤੋਂ ਇਲਾਵਾ ਟੀਚਰਸ ਹੈਗੀਆਂ ਤੇ ਉਹ ਅਰਲੀ ਚਾਈਲਡਹੁੱਡ ਦੇ ਵਿੱਚ ਜਾ ਰਹੀਆਂ ਨੇ। ਅਰਲੀ ਚਾਈਲਡਹੁੱਡ ਨੂੰ ਲੈ ਕੇ ਬਹੁਤ ਸਾਰੀ ਨਵੀਂ ਅਪਡੇਟ ਜਿਹੜੀ ਹੈ canada ਸਰਕਾਰ ਨੇ ਦਿੱਤੀ ਹੈ, ਬਟ ਹਲੇ ਤੱਕ ਪ੍ਰੋਗਰਾਮ ਸਟਾਰਟ ਨਹੀਂ ਹੋਇਆ ਹੈ। ਓਨਲੀ ਐਲਐਮਆਈਏ ਚੱਲ ਰਹੀ ਹੈ। ਬਟ ਜਦੋਂ ਐਲਐਮਆਈਏ, ਮੰਨ ਲਓ ਤੁਸੀਂ ਐਲਬਰਟਾ ਦੇ ਵਿੱਚ ਹੋ ਤਾਂ ਓਪਰਚੁਨਿਟੀ ਸਟਰੀਮ ਵੀ ਹੈ। ਮੰਨ ਲਓ ਤੁਹਾਨੂੰ 2 ਇਅਰ ਦਾ ਐਕਸਪੀਰੀਅੰਸ ਹੋ ਗਿਆ, ਤੁਸੀਂ ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ ਥਰੂ ਵੀ ਪੀਆਰ ਲੈ ਸਕਦੇ ਹੋ। ਇਹ ਬਹੁਤ ਹੀ ਇੱਕ ਵਾਸਟ ਟੌਪਿਕ ਹੈ, ਹਰ ਇੱਕ ਪ੍ਰੋਫਾਈਲ ਡਿਫਰੈਂਟ ਹੈ। ਜੇ ਤਾਂ ਤੁਹਾਡੇ ਪੁਆਇੰਟਸ ਆਲਰੇਡੀ ਬਣ ਰਹੇ ਨੇ ਕਿ ਤੁਸੀਂ ਜਿਹੜਾ ਤੁਹਾਡਾ ਸੀਆਰਐਸ ਸਕੋਰ ਹੈ ਉਹ ਤੁਸੀਂ ਰੀਚ ਕਰ ਰਹੇ ਹੋ 380, 400, 350 and you just need more points to get to cut off, ਤੇ ਉਹ ਅਸੀਂ ਤੁਹਾਨੂੰ ਸਪੋਰਟ ਕਰ ਸਕਦੇ ਹਾਂ। ਬਟ we mostly prefer ਕਿ ਜਿੰਨੀ ਵੀ ਐਲਐਮਆਈਏ ਅਸੀਂ ਦਿੰਦੇ ਆ ਕਿਸੇ ਵੀ ਐਪਲੀਕੈਂਟ ਨੂੰ, ਉਹ ਮੋਸਟਲੀ ਲੀਡਿੰਗ ਟੂ ਪੀਆਰ ਹੀ ਹੁੰਦੀ ਹੈ, ਕਿਉਂਕਿ ਲੀਡਿੰਗ ਪੀਆਰ ਦੇ ਵਿੱਚ ਜਿਹੜੀ ਵੀ ਤੁਹਾਡੀ ਟਾਈਮ ਦੀ ਇਨਵੈਸਟਮੈਂਟ ਹੈ, ਤੁਹਾਡੀ ਮਿਹਨਤ ਹੈ, ਤੁਸੀਂ canada ਜਾ ਕੇ ਕਰ ਰਹੇ ਹੋ, ਤੁਹਾਨੂੰ ਐਟਲੀਸਟ ਇਹ ਪਤਾ ਹੈ ਕਿ ਮੇਰੀ ਇੱਥੇ ਸੈਟਲਮੈਂਟ ਹੋ ਜਾਏਗੀ।
ਬਿਲਕੁਲ, ਤੁਸੀਂ ਸਕਰੀਨ ਤੇ ਲਗਾਤਾਰ ਨੰਬਰ ਆ ਰਿਹਾ ਹੈ, ਤਾਂ ਤੁਸੀਂ ਇਸ ਤੇ ਕਾਲ ਕਰ ਸਕਦੇ ਹੋ। ਮੈਮ, ਇੱਕ ਤਾਂ ਜਿਵੇਂ ਬਹੁਤ ਸਾਰੀ ਵਾਰੀ ਇਸ ਤਰ੍ਹਾਂ ਵੀ ਹੁੰਦਾ ਹੈ ਕਿ ਸਟੂਡੈਂਟ ਇੱਥੋਂ ਚਲਾ ਗਿਆ study visa ਤੇ, ਹਨਾ?
Yes sir.
ਉਹਨੇ ਆਪਣੀ ਸਟੱਡੀ ਕੰਪਲੀਟ ਨਹੀਂ ਕੀਤੀ ਜਾਂ ਕੰਟੀਨਿਊ ਨਹੀਂ ਕੀਤੀ ਜਾਂ ਕਰ ਵੀ ਲਈ, ਉਸ ਤੋਂ ਬਾਅਦ ਕੀ ਹੁੰਦਾ, ਉਹ ਜ਼ਿਆਦਾਤਰ ਨਾ ਜਿਵੇਂ ਇੱਕ ਮਿੱਥ ਵੀ ਬਣਿਆ ਹੋਇਆ ਵੀ ਯਾਰ ਐਲਐਮਆਈਏ ਤਾਂ ਲੈਣੀ ਓ ਪੈਣੀ ਹੈ ਜੇ ਪੀਆਰ ਤੱਕ ਜਾਣਾ।
ਲੈਣੀ ਓ ਪੈਣੀ ਹੈ, ਯੈਸ, ਰਾਈਟ ਸਰ।
ਕੀ ਇਹ ਜ਼ਰੂਰੀ ਹੈ ਜਾਂ ਉਸ ਤੋਂ ਬਿਨਾਂ ਵੀ ਪੀਆਰ ਤੱਕ ਪਹੁੰਚਿਆ ਜਾ ਸਕਦਾ ਜਿਹੜੇ ਸਟੂਡੈਂਟ ਵੀਜ਼ਾ ਤੇ ਗਏ ਹੋਏ?
ਰਾਈਟ ਸਰ, ਦੇਖੋ, ਇੱਥੇ ਉਹੀ ਗੱਲ ਆਂਦੀ ਹੈ ਕਿ ਜੇ ਤੁਸੀਂ ਪਲੱਸ 2 ਕਰਕੇ canada ਪਹੁੰਚ ਗਏ, ਜੇ ਤੁਸੀਂ ਓਨਟਾਰੀਓ ਦੇ ਵਿੱਚ ਹੋ, ਤੁਸੀਂ ਪਲੱਸ 2 ਕੀਤੀ, ਉੱਥੇ ਦਾ ਕੋਈ ਵੀ ਪ੍ਰੋਗਰਾਮ ਕੀਤਾ, ਬਟ ਤੁਹਾਡੀ ਜਿਹੜੀ ਜੌਬ ਰਹੀ ਹੈ ਉਹ ਰੈਲੇਵੈਂਟ ਨਹੀਂ ਹੈ, ਕੈਨੇਡੀਅਨ ਐਕਸਪੀਰੀਅੰਸ ਤੁਸੀਂ ਲੈ ਲਿਆ 2-3 ਸਾਲਾਂ ਦਾ, ਬਟ ਤੁਹਾਡਾ ਪੁਆਇੰਟ ਸਕੋਰ ਕੱਟ ਆਫ ਦੇ ਨੇੜੇ ਨਹੀਂ ਪਹੁੰਚ ਰਿਹਾ, ਤੇ ਆਬਵੀਅਸਲੀ ਤੁਹਾਨੂੰ ਜੌਬ ਸਪੋਰਟ ਲੈਣੀ ਪੈਂਦੀ ਹੈ। ਇਸ ਤੋਂ ਇਲਾਵਾ ਜੇ ਤੁਸੀਂ ਪ੍ਰੋਵਿੰਸ ਐਟਲਾਂਟਿਕ ਚੂਜ਼ ਕੀਤਾ ਹੈ ਤੇ ਆਫਟਰ 1 ਇਅਰ 6 ਮੰਥ ਤੁਸੀਂ ਐਲੀਜੀਬਲ ਹੋ ਜਾਂਦੇ ਹੋ PR ਲਈ। ਜੇ ਤੁਸੀਂ ਓਨਟਾਰੀਓ ਦੇ ਵਿੱਚ ਰਹਿ ਰਹੇ ਹੋ, ਉਹ ਥੋੜੀ ਜਿਹੀ ਡਿਫਿਕਲਟ ਹੈ। ਜੇ ਤੁਸੀਂ ਐਲਬਰਟਾ ਦੇ ਵਿੱਚ ਹੋ, BC ਦੇ ਵਿੱਚ ਤਾਂ ਟੋਟਲੀ ਹੁਣ ਸਟੂਡੈਂਟ ਵੀਜ਼ਾ ਵੀ ਸਟਾਪ ਕਰ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਇਹ ਡਿਪੈਂਡ ਕਰਦਾ ਹੈ ਕਿ ਤੁਹਾਡੀ ਕੁਆਲੀਫਿਕੇਸ਼ਨ, ਤੁਹਾਡਾ ਪੁਆਇੰਟ ਆਲਰੇਡੀ ਕਿੰਨਾ ਬਣ ਰਿਹਾ ਹੈ, ਕਿ ਤੁਸੀਂ ਕੁਆਲੀਫਾਈ ਕਰ ਰਹੇ ਹੋ, ਤੁਹਾਡਾ ਕੱਟ ਆਫ ਦੇ ਨੇੜੇ ਪਹੁੰਚ ਰਿਹਾ ਪੁਆਇੰਟ ਸਿਸਟਮ ਕਿ ਨਹੀਂ ਪਹੁੰਚ ਰਿਹਾ। ਤੇ ਮੋਸਟਲੀ ਸਟੂਡੈਂਟ ਉਹ LMIA purchase ਕਰਦੇ ਹੈ ਜਿਨ੍ਹਾਂ ਦੀ ਸਟੱਡੀਜ਼ ਕੰਪਲੀਟ ਨਹੀਂ ਹੁੰਦੀ, ਜਾਂ ਫਿਰ ਉਹਨਾਂ ਦਾ ਰੈਲੇਵੈਂਟ ਐਕਸਪੀਰੀਅੰਸ ਨਹੀਂ ਹੁੰਦਾ, ਜਾਂ ਫਿਰ ਕਿਸੇ ਕਾਰਨ ਉਹ ਘਰੇ ਨਹੀਂ ਦੱਸਦੇ, ਬਟ ਕੋਈ ਹੋਰ ਰੀਜ਼ਨ ਹੁੰਦਾ ਹੈ ਕਿ ਉਹਨਾਂ ਦੇ ਕੋਲ ਸਟੇਟਸ ਦਾ ਟਾਈਮ ਹੀ ਨਹੀਂ ਬਚਦਾ। ਮੋਸਟ ਆਫ the candidate, ਜਦੋਂ ਵੀ ਅਸੀਂ canada ਵਿਜ਼ਿਟ ਕਰਦੇ ਹਾਂ, ਹੁਣੇ ਇੱਕ ਲੇਟੈਸਟ ਮੇਰੇ ਨਾਲ ਕੈਂਡੀਡੇਟ ਨੇ ਡਿਸਕਸ ਕੀਤਾ ਕਿ ਉਹਦਾ ਕੀ ਹੋਇਆ, ਲਾਸਟ ਪੇਪਰ ਦੇ ਵਿੱਚ ਉਹ ਰਹਿ ਗਿਆ। ਉਸ ਤੋਂ ਬਾਅਦ ਉਹਨੇ ਘਰੇ ਗੱਲ ਕੀਤੀ, ਫੀਸ ਪੇ ਕੀਤੀ, ਦੁਬਾਰਾ ਐਡਮਿਸ਼ਨ ਲੈ ਲਿਆ, ਬਟ ਉਸ ਤੋਂ ਬਾਅਦ ਉਹਦੇ ਕੋਲ ਰੈਲੇਵੈਂਟ ਐਕਸਪੀਰੀਅੰਸ ਨਹੀਂ ਸੀਗਾ, ਉਹ ਕੁਆਲੀਫਾਈ ਨਹੀਂ ਹੋ ਰਿਹਾ ਸੀ। ਉਸ ਤੋਂ ਬਾਅਦ ਉਸ ਬੱਚੇ ਨੇ ਕੀ ਕੀਤਾ, LMIA purchase ਕੀਤੀ, ਬਟ ਉਹ ਵੀ ਉਹਨੇ ਸਹੀ ਤਰੀਕੇ ਨਾਲ ਨਹੀਂ ਅਪਲਾਈ ਕੀਤਾ, ਉਹਨੂੰ ਪ੍ਰੋਪਰ ਗਾਈਡੈਂਸ ਹੀ ਨਹੀਂ ਦਿੱਤੀ ਗਈ ਤੇ ਉਹਦਾ ਵਰਕ ਪਰਮਿਟ ਰਿਫਿਊਜ਼ ਹੋ ਗਿਆ। Now he is on visitor visa, ਉਹ ਵਿਜ਼ਟਰ ਵੀਜ਼ਾ ਤੇ ਉੱਥੇ ਸਟੇ ਕਰ ਰਿਹਾ ਹੈ ਤੇ ਵਿਜ਼ਟਰ ਵੀਜ਼ਾ ਵੀ ਉਹਦਾ ਖਤਮ ਹੋਣ ਵਾਲਾ ਹੈ। ਹੁਣ ਉਹ ਮੈਰਿਜ ਵੱਲ ਚੱਲ ਪਿਆ ਕਿ ਮੈਂ ਕਿਸੇ PR ਕੁੜੀ ਨਾਲ ਵਿਆਹ ਕਰ ਲੈਣਾ ਹੈ। ਤੇ ਇਹ ਬਹੁਤ ਸਾਰੇ ਚੈਲੰਜ ਹੈ। ਜੇ ਤੁਹਾਨੂੰ ਸਹੀ ਗਾਈਡੈਂਸ ਸ਼ੁਰੂਆਤ ਦੇ ਵਿੱਚ ਹੀ ਨਹੀਂ ਮਿਲਦੀ, ਤੁਹਾਡਾ ਜਿਹੜਾ ਫਿਊਚਰ ਹੈ ਉਹ ਤੁਸੀਂ ਬਹੁਤ ਦਾਅ ਤੇ ਲਾ ਰਹੇ ਹੋ। ਤੇ ਮੈਂ ਸਭ ਤੋਂ ਪਹਿਲਾਂ ਇਹੀ ਰਿਕੁਐਸਟ ਕਰਾਂਗੀ ਕਿ ਤੁਸੀਂ ਆਪਣੀ ਜਿਹੜੀ ਕਰੀਅਰ ਕਾਉਂਸਲਿੰਗ ਹੈ, ਤੁਹਾਡੀ ਸਟੂਡੈਂਟ ਵੀਜ਼ਾ ਦੀ ਵੀ ਹੋਵੇ ਭਾਵੇਂ ਵਰਕ ਪਰਮਿਟ ਦੀ ਹੋਵੇ, ਇੱਕ ਕੰਸਲਟੈਂਟ ਜਿਹਨੂੰ ਨੌਲੇਜ ਹੈ, ਜਿਹਦੇ ਕੋਲ ਪ੍ਰੈਕਟੀਕਲ ਐਕਸਪੀਰੀਅੰਸ ਹੈ, ਉਹਦੇ ਥਰੂ ਹੀ ਲਓ।
ਬਿਲਕੁਲ, ਐਕਸਪੀਰੀਅੰਸ ਬਹੁਤ ਜ਼ਰੂਰੀ ਹੈ। ਜਿਵੇਂ ਅਸੀਂ ਵੀ ਗੱਲ ਕਰ ਰਹੇ ਹਾਂ, ਹਰੇਕ ਜਿਹੜੇ ਕੈਂਡੀਡੇਟ ਨੇ, ਜਿਹੜੇ ਖਾਸ ਤੌਰ ਤੇ PR ਤੇ ਜਾਣਾ ਜਿਨ੍ਹਾਂ ਨੇ, ਉਹਨਾਂ ਦੀ ਪ੍ਰੋਫਾਈਲ ਬੜੀ ਵੱਖਰੀ ਹੁੰਦੀ ਹੈ। ਕਿਸੇ ਨੂੰ 10 ਸਾਲ ਹੋ ਗਏ ਜੌਬ ਕਰਦਿਆਂ ਨੂੰ, ਕੋਈ ਗਵਰਨਮੈਂਟ ਜੌਬ ਤੇ ਹੈ, ਕੋਈ ਆਪਣਾ ਕੰਮ ਕਰ ਰਿਹਾ ਹੈ। ਤਾਂ ਹਰੇਕ ਜਿਹੜਾ ਕੈਂਡੀਡੇਟ ਹੈ ਉਹ ਆਪਣੇ, ਕਈਆਂ ਦੇ ਦੋ ਬੱਚੇ ਹੈ, ਹਨਾ, ਤਾਂ ਉਸ ਹਿਸਾਬ ਦੇ ਨਾਲ ਤੁਸੀਂ ਪੂਰੀ ਫੈਮਿਲੀ ਦੇ ਨਾਲ ਹੈ ਜਿਹੜੀ ਆਪਣੀ PR ਹੈ ਲੈ ਸਕਦੇ ਹੋ। ਔਰ ਨਾਲ ਦੀ ਨਾਲ ਤੁਹਾਡੇ ਕੋਲ ਨੰਬਰ ਵੀ ਲਗਾਤਾਰ ਅਸੀਂ ਡਿਸਪਲੇ ਕਰ ਰਹੇ ਹਾਂ। ਸੈਕਟਰ 82 ਦੇ ਵਿੱਚ goviza ਦਾ ਆਫਿਸ ਹੈ, ਉੱਥੇ ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋ, ਮੈਮ ਨੂੰ ਮਿਲ ਸਕਦੇ ਹੋ, ਇਹਨਾਂ ਦੀ ਟੀਮ ਨੂੰ ਮਿਲ ਸਕਦੇ ਹੋ। ਹੁਣੇ ਮੈਮ ਖੁਦ ਕੈਨੇਡਾ ਜਾ ਕੇ ਆਏ ਆ, ਬਹੁਤ ਸਾਰੀਆਂ ਕੰਪਨੀਆਂ ਨਾਲ ਇਹਨਾਂ ਦੇ ਟਾਈ ਅਪਸ ਜਿਹੜੇ ਨਵੇਂ ਹੋਏ ਆ। ਔਰ ਖਾਸ ਤੌਰ ਤੇ ਜਦੋਂ ਵਰਕ ਵੀਜ਼ਾ ਔਰ PR ਦੀ ਗੱਲ ਆਉਂਦੀ ਹੈ, ਬਹੁਤ ਘੱਟ ਕੰਸਲਟੈਂਟ ਨੇ ਕੰਮ ਕਰਦੇ ਆ। ਜੇ ਤੁਸੀਂ ਮਾਰਕੀਟ 'ਚ ਗੱਲ ਕਰਦੇ ਹੋ, 100 200 ਕੰਸਲਟੈਂਟ ਹੋਊਗਾ ਤਾਂ ਸਿਰਫ ਦੋ ਜਾਂ ਤਿੰਨ ਬੰਦੇ ਹੈਗੇ ਜਿਹੜੇ ਵਰਕ ਵੀਜ਼ਾ ਕਰਨਗੇ ਜਾਂ ਜਿਹੜੀ ਹੈ PR ਦੇ ਵਿੱਚ ਡੀਲ ਕਰਦੇ ਆ। ਤੇ ਮੈਮ, PR ਨੂੰ ਲੈ ਕੇ ਸਭ ਤੋਂ ਪਹਿਲਾਂ ਵੀ ਵੈਸੇ ਮੈਂ ਸਵਾਲ ਕਰਦਾ ਹੁੰਦਾ, ਸਭ ਤੋਂ ਵੱਡਾ ਸਵਾਲ ਇਹੀ ਹੁੰਦਾ ਕਿ ਪੁਆਇੰਟ ਨਹੀਂ ਬਣਦੇ, ਕਿੰਨੇ ਕੁ ਪੁਆਇੰਟ ਚਾਹੀਦੇ ਹੁੰਦੇ ਆ ਔਰ ਟਾਈਮ ਜਿਹੜਾ ਹੈ ਉਹਦੇ ਵਿੱਚ ਕੋਈ ਬੌਂਡ ਹੁੰਦਾ ਵੀ ਇੰਨੇ ਕੁ ਟਾਈਮ ਦੇ ਵਿੱਚ ਤੁਹਾਡੀ PR ਆ ਸਕਦੀ ਹੈ?
ਸਰ ਦੇਖੋ, ਮੈਕਸਿਮਮ 1 ਇਅਰ ਹੁੰਦਾ ਹੈ। 1 ਇਅਰ ਤੋਂ ਬਾਅਦ ਜਿਹੜੀ ਤੁਹਾਡੀ ਫਾਈਲ ਹੈ ਉਹ ਐਕਸਪਾਇਰ ਹੋ ਜਾਂਦੀ ਹੈ। ਦੂਜੀ ਗੱਲ ਇਹ ਹੁੰਦੀ ਹੈ ਕਿ ਪੁਆਇੰਟ ਜਿਹੜਾ ਹੈ ਹਰ ਇੱਕ ਪ੍ਰੋਵਿੰਸ ਦਾ ਡਿਫਰੈਂਟ ਹੈ।
ਫੈਡਰਲ ਦਾ ਡਿਫਰੈਂਟ ਹੈ। ਫੈਡਰਲ ਤਿੰਨ ਤਰੀਕੇ ਦੇ ਜਿਹੜੇ ਡਰਾਅ ਹੈ ਨਿਕਲਦੇ ਆ। ਇੱਕ ਹੈਗਾ ਕੈਨੇਡੀਅਨ ਐਕਸਪੀਰੀਅੰਸ ਕਲਾਸ, ਇੱਕ ਹੈਗਾ ਪੀਐਨਪੀ ਤੇ ਇੱਕ ਹੈਗਾ skilled express entry. Skilled express entry ਦਾ ਜਿਹੜਾ ਸਕੋਰ ਹੈ, ਉਹ 571 ਤੇ ਜਾ ਰਿਹਾ ਹੈ ਤੇ ਨਾਰਮਲੀ ਐਵਰੇਜ ਇੰਡੀਅਨ ਪ੍ਰੋਫਾਈਲ ਦਾ ਜਿਹੜਾ ਕੱਟ ਆਫ ਹੈ, ਮੈਕਸਿਮਮ ਤੁਸੀਂ 400, 450 ਤੱਕ ਜਾ ਸਕਦੇ ਹੋ। 570 is too high. ਉਹਦੇ ਲਈ ਤੁਹਾਨੂੰ ਐਲਐਮਆਈਏ ਲੈਣੀ ਹੀ ਪਏਗੀ ਜੇ ਤੁਸੀਂ ਇੰਡੀਆ ਤੋਂ ਅਪਲਾਈ ਕਰ ਰਹੇ ਹੋ। ਕੈਨੇਡੀਅਨ ਐਕਸਪੀਰੀਅੰਸ ਕਲਾਸ ਦਾ ਜਿਹੜਾ ਡਰਾਅ ਹੈ, ਉਹਦੇ ਵਿੱਚ ਜਿਹੜੇ ਗ੍ਰੈਜੂਏਟ ਐਪਲੀਕੈਂਟ ਹੈ, ਜਿਨ੍ਹਾਂ ਦੇ ਕੋਲ ਮਿਨੀਮਮ 2 ਇਅਰ ਦਾ ਕੈਨੇਡੀਅਨ ਐਕਸਪੀਰੀਅੰਸ ਹੋ ਗਿਆ ਹੈ ਜਾਂ ਫਿਰ ਉੱਥੇ ਦੀ ਕੁਆਲੀਫਿਕੇਸ਼ਨ ਹੈ, ਉਹ ਬਹੁਤ ਸਿੰਪਲੀ ਉਹਨਾਂ ਨੂੰ ਡਰਾਅ ਦੇ ਵਿੱਚ ਨੰਬਰ ਲੱਗ ਜਾਂਦਾ ਹੈ। ਬਟ ਜੇ ਆਪਾਂ ਪੀਐਨਪੀ ਦੀ ਗੱਲ ਕਰਦੇ ਹਾਂ, ਪੀਐਨਪੀ ਦੇ ਵਿੱਚ ਮੋਸਟਲੀ ਅਸੀਂ ਦੇਖਿਆ ਹੈ ਕਿ ਵਿਦਆਊਟ ਜੌਬ ਆਫਰ ਬੱਚੇ ਦਾ ਡਰਾਅ ਦੇ ਵਿੱਚ ਨਾਂ ਹੀ ਨਹੀਂ ਆਉਂਦਾ। ਤੇ ਪੀਐਨਪੀ ਕਿਹੜਾ ਕੈਂਡੀਡੇਟ ਪ੍ਰੈਫਰ ਕਰਦਾ ਹੈ? ਜਿਨ੍ਹਾਂ ਦਾ ਆਈਲੈਟਸ ਸਕੋਰ 8777 ਨਹੀਂ ਆਂਦਾ, ਜਿਨ੍ਹਾਂ ਦੀ ਏਜ 32 ਤੋਂ ਥੱਲੇ ਨਹੀਂ ਹੈ, 50 ਸਾਲ ਵੀ ਹੋ ਚੁੱਕੀ ਹੈ, they are applying through PNP. We have success stories ਜਿਨ੍ਹਾਂ ਦੀ ਏਜ 50 ਇਅਰਸ ਤੱਕ ਹੈ ਤੇ ਅਸੀਂ ਉਹਨਾਂ ਨੂੰ ਪੀਆਰ ਕਰਾ ਕੇ ਦਿੱਤੀ ਹੈ। ਮੋਸਟ ਆਫ ਦੀ ਜਿਹੜੇ ਪੈਰੈਂਟਸ ਨੇ, ਉਹ ਬੱਚਿਆਂ ਨੂੰ ਇਕੱਲੇ ਭੇਜਦੇ ਹੋਏ ਡਰਦੇ ਹੈ ਕਿ ਜੀ ਅਸੀਂ ਸਟੂਡੈਂਟ ਵੀਜ਼ਾ ਤੇ ਇੰਨੀ ਵੱਡੀ ਇਨਵੈਸਟਮੈਂਟ ਬੱਚੇ ਤੇ ਕਰ ਰਹੇ ਹਾਂ ਤੇ ਉੱਥੇ ਬੱਚਾ ਇਕੱਲਾ ਰਹੂਗਾ, ਪਤਾ ਨਹੀਂ ਉਹ ਸਹੀ ਰਸਤੇ ਵੀ ਚੱਲੂਗਾ ਕਿ ਨਹੀਂ। ਤੇ ਉਹਨਾਂ ਪੈਰੈਂਟਸ ਨੂੰ ਮੈਂ ਰਿਕੁਐਸਟ ਕਰਾਂਗੀ, ਜੇ ਤੁਹਾਡਾ ਪ੍ਰੋਫਾਈਲ ਹੈ ਕਿ ਤੁਸੀਂ ਆਲਰੇਡੀ ਕੰਮ ਕਰ ਰਹੇ ਹੋ, ਤੁਸੀਂ ਆਈਲੈਟਸ ਅਪੇਅਰ ਕਰ ਸਕਦੇ ਹੋ ਤੇ ਤੁਸੀਂ ਵਿਦ ਫੈਮਿਲੀ ਜਿਹੜੀ ਪੀਆਰ ਹੈ ਉਹ ਲੈ ਸਕਦੇ ਹੋ। ਉਹਦੇ ਵਿੱਚ ਜੇ ਤੁਹਾਡੇ ਜਿਹੜੇ ਬੱਚੇ ਹੈ 22 ਸਾਲ ਤੋਂ ਥੱਲੇ ਹੈ ਜਾਂ ਫਿਰ 22 ਸਾਲ ਤੋਂ ਉੱਤੇ ਹੈ, but they are doing their regular studies, they are in university, they are into college and ਉਹਨਾਂ ਦੀ ਸਟੱਡੀ ਰੈਗੂਲਰ ਚੱਲ ਰਹੀ ਹੈ, ਤੁਸੀਂ ਉਹਨਾਂ ਦੇ ਨਾਲ ਆਪਣੀ ਜਿਹੜੀ ਵਿਦ ਫੈਮਿਲੀ ਪੀਆਰ ਹੈ ਉਹ ਲੈ ਸਕਦੇ।